ਪਾਲ ਸਿੰਘ ਜੀ ਗੱਲ ਕਰ ਰਹੇ ਆ?
ਹਾਂ, ਸ਼ਰਨਜੀਤ ਸਿੰਘ ਜੀ।
ਸ਼ਰਨਜੀਤ ਸਿੰਘ।
ਹਾਂਜੀ।
ਹੋਰ ਸੁਣਾਓ ਸਰ, ਕੀ ਹਾਲ ਚਾਲ ਹੈ ਜੀ?
ਠੀਕ ਠਾਕ ਹੈ ਜੀ, ਵਧੀਆ, ਤੁਸੀਂ ਦੱਸੋ ਜੀ।
ਬਸ ਵਧੀਆ, ਦੀਦਾਰ ਸਿੰਘ ਸੰਧੂ ਬੇਨਤੀ ਕਰਦਾ ਜੀ।
ਜੀ ਜੀ।
ਵਧਾਈਆਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਸਵਾ ਵਧਾਈਆਂ ਜੀ।
ਲਵਪ੍ਰੀਤ ਸਿੰਘ ਦਾ ਹੋ ਗਿਆ ਜੀ ਅਪਰੂਵ।
ਅੱਛਾ, ਠੀਕ ਹੈ ਜੀ।
ਤੇ ਬੜਾ ਤੁਹਾਡਾ ਲੰਮਾ ਸਫ਼ਰ ਸੀਗਾ ਜੀ, ਮੈਨੂੰ ਲੱਗਦਾ ਵੀ 6 ਤੋਂ 8 ਮਹੀਨੇ ਹੋ ਗਏ ਆਪਾਂ ਨੂੰ ਅਪਲਾਈ ਕੀਤੇ ਹੋਏ ਨੂੰ।
ਹਾਂ ਜੀ, ਹੋ ਗਏ, ਹਾਂ, 7 ਤੋਂ ਉੱਤੇ ਹੋ ਗਏ ਜੀ।
7 ਤੋਂ ਉੱਪਰ ਹੋ ਗਏ।
ਹਾਂਜੀ।
ਤੇ ਕਿੱਦਾਂ ਦਾ ਅਨੁਭਵ ਹੈ ਜੀ, ਕਿੱਦਾਂ ਦਾ ਮਹਿਸੂਸ ਹੁੰਦਾ ਹੁਣ?
ਨਹੀਂ ਨਹੀਂ, ਬਹੁਤ ਵਧੀਆ ਜੀ, ਬਹੁਤ ਖੁਸ਼ੀ ਦੀ ਗੱਲ ਆ।
ਤੇ ਪਹਿਲਾਂ ਆਪਣਾ ਹੋਰ ਵੀ ਤੁਹਾਡਾ ਤਜਰਬਾ ਕੋਈ ਮਾੜਾ ਵੀ ਰਿਹਾ ਸੀ, ਉਹਦੇ ਬਾਰੇ ਦੱਸੋਗੇ ਕੀ?
ਮਾੜੇ, ਹਾਂ ਜੀ, ਪਹਿਲਾਂ ਕਈ ਵਾਰੀ ਲਾ ਲਾ ਕੇ ਵੇਖਿਆ ਸੀ, ਸਾਨੂੰ ਮਿਲਿਆ ਹੀ ਨਹੀਂ ਸੀਗਾ ਜੀ।
ਓਕੇ, ਪਹਿਲਾਂ ਇੱਕ ਜਗ੍ਹਾ ਤੋਂ ਬੈਨ ਵੀ ਸੀਗਾ ਆਪਣਾ ਇਹ ਸਟੂਡੈਂਟ ਜੀ?
ਹਾਂ, ਬੈਨ ਵੀ ਸੀਗਾ ਜੀ।
ਤੇ ਸਾਡੇ ਕੋਲੇ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਸੇਵਾਵਾਂ, ਕੋਈ ਭਕਾਈ ਤਾਂ ਨਹੀਂ ਹੋਈ ਕਿੱਦਾਂ?
ਨਾ ਜੀ ਨਾ, ਸਾਨੂੰ ਤਾਂ ਤੁਸੀਂ ਇੱਕ ਦਿਨ ਬੁਲਾਇਆ, ਤੁਸੀਂ ਇੱਕ ਦਿਨ ਆਪਾਂ ਗੱਲ ਕਰਕੇ ਗਏ ਆ ਤੇ ਬਸ ਇੱਕ ਦੋ ਵਾਰੀ ਤੁਹਾਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਕਿੰਨਾ ਕੁ ਟਾਈਮ ਲੱਗੂਗਾ? ਤੇ ਅੱਜ ਵਧਾਈਆਂ ਆ ਗਈਆਂ, ਬਹੁਤ ਤੁਹਾਨੂੰ ਸਵਾ ਵਧਾਈਆਂ ਜੀ।
ਮੁੰਡਾ ਬਹੁਤ ਚਿੰਤਤ ਸੀਗਾ, ਸਾਨੂੰ ਰੋਜ਼ ਹੀ ਫੋਨ ਕਰ ਲੈਂਦਾ ਸੀ ਸਵੇਰੇ ਉੱਠਦੇ।
ਉਹ ਤਾਂ ਬਹੁਤ ਬੋਝ ਕਰਦਾ ਉਹ ਵੀ, ਅਸੀਂ ਫਿਰ ਜਾਣਾ ਸੀ ਨਾ, ਮਗਰੋਂ ਇਕੱਲਾ ਰਹਿ ਜਾਂਦਾ, ਪਿਛਲੀ ਵਾਰ ਵੀ ਇਹਨੂੰ ਇਕੱਲੇ ਨੂੰ ਛੱਡ ਕੇ ਗਏ ਸੀ।
ਓਕੇ।
ਤੇ ਉਹ ਫਿਰ ਇੱਕ ਅੱਜ ਕੱਲ੍ਹ ਜ਼ਮਾਨਾ ਮਾੜਾ ਤੇ ਇਕੱਲਾ ਰਹਿਣ ਦੇ ਕਰਕੇ ਫਿਰ ਉਹ ਜੀਅ ਨਹੀਂ ਲਾਉਂਦਾ ਸੀਗਾ, ਫਿਰ ਉਹ ਮੁੰਡੇ ਮੰਡੇ ਸੱਦਦਾ ਰਹਿੰਦਾ ਸੀ ਘਰੇ। ਉਹ ਫਿਰ ਉੱਧਰੋਂ ਮੈਂ ਲੜਦਾ ਰਹਿੰਦਾ ਸੀ ਵੀ ਤੂੰ ਮੁੰਡੇ ਸੱਦਦਾ ਘਰੇ ਰੋਜ਼, ਗੱਡੀ ਭਜਾਈ ਫਿਰਦਾ, ਉੱਧਰ ਜਾ ਵੜਿਆ, ਇੱਧਰ ਜਾ ਵੜਿਆ, ਖਰਚਾ ਬਹੁਤ ਕਰੀ ਗਿਆ।
ਹੁਣ ਤਾਂ ਫਿਰ ਸਾਰਾ ਪਰਿਵਾਰ ਇਕੱਠਾ ਹੋ ਗਿਆ ਜੀ ਕੈਨੇਡਾ 'ਚ, ਹੈਂ?
ਹੁਣ ਤਾਂ ਪਰਿਵਾਰ ਇਕੱਠਾ ਹੋ ਗਿਆ, ਹਾਂਜੀ।
ਤੇ ਸ਼ਰਨਜੀਤ ਸਿੰਘ, ਇੱਥੋਂ ਜਿੰਨੀ ਜਾਨ ਦੀ ਕਾਹਲੀ ਆ, ਉੱਥੇ ਜਾ ਕੇ ਮੁੰਡੇ ਨਾ ਚਾਲੂ ਵੀ ਛੇਤੀ ਹੋ ਜਾਂਦੇ, ਫਿਰ ਕਹਿੰਦੇ ਵੀ ਗਲਤ ਹੋ ਗਿਆ। ਇੱਧਰ ਨਜ਼ਾਰੇ ਲਏ ਸੀ, ਹੁਣ ਉੱਧਰ ਜਾ ਕੇ ਕੰਮ ਕਰਨਾ ਪੈਣਾ, ਇਹਨੂੰ ਸਮਝਾ ਦਿਓ।
ਉਹ ਤਾਂ ਤੈਨੂੰ ਪਤਾ ਹੀ ਹੈ ਜੀ, ਉਹ ਭਾਂਜਾ ਵੀ ਘਰਾਂ ਘੁਰਾਂ ਦਾ ਕੰਮ ਕਰਦਾ, ਮਾਸੀ ਦਾ ਮੁੰਡਾ ਵੀ ਕਰਦਾ, ਉਹਨਾਂ ਨਾਲ ਹੀ ਸੈੱਟ ਸੁੱਟ ਕਰਾਂਗੇ ਗਾਂਹ ਜਾ ਕੇ।
ਓਕੇ। ਚਲੋ ਜੀ।
ਜਿਹੜਾ ਆਪਣਾ ਇੱਧਰ ਆਪਣਾ 2 ਸਾਲ ਤਾਂ ਜੀ ਇਹ ਵਰਕ ਪਰਮਿਟ ਹੈ ਇੱਧਰ।
ਹਾਂਜੀ, ਹਾਂਜੀ।
ਹਾਂ, ਬਸ ਕੋਈ ਨਹੀਂ, ਜਦੋਂ ਆਪਾਂ ਇਹਨਾਂ ਦਾ ਨਿਬੇੜਤਾ ਫਿਰ ਆਪਾਂ ਨੂੰ ਉੱਧਰ ਉਹਨਾਂ ਦਾ ਕੰਮਾਂ 'ਚ ਲਾਵਾਂਗੇ।
ਚਲੋ ਫਿਰ ਪਾਰਟੀ ਬਣ ਗਈ ਹੁਣ।
ਹਾਂਜੀ ਹਾਂਜੀ, ਪਾਰਟੀ ਵਾਲੀ ਆ, ਹਾਂਜੀ, ਪਾਰਟੀ ਜ਼ਰੂਰ।
ਠੀਕ ਹੈ ਜਨਾਬ, ਠੀਕ ਹੈ ਜੀ।
ਠੀਕ ਹੈ ਜੀ,
ਓਕੇ ਜੀ।